ਜ਼ਿਮੀਂਦਾਰ, ਇਹਨਾਂ ਨੂੰ ਆਪਾਂ ਪੁੱਛਣਾ ਵੀ ਕੀ ਹਿਸਾਬ ਕਿਤਾਬ ਆ ਸ਼ਕਤੀਮਾਨ ਦਾ, ਕਿਵੇਂ ਚੱਲਦਾ, ਕੀ ਗੱਲ। ਪਹਿਲੀ ਵਾਰੀ ਵਰਤਣ ਲੱਗੇ ਹੋ ਜਾਂ ਪਹਿਲਾਂ ਵੀ ਸੀਗਾ?
ਨਹੀਂ ਭਾਜੀ, ਸਾਡੇ ਤੋਂ ਪਹਿਲਾਂ ਵੀ ਦੋ ਤਿੰਨ ਬੇਲਰ ਹੈਗੇ ਸ਼ਕਤੀਮਾਨ। ਹਾਂਜੀ।
ਕਿਵੇਂ ਚੱਲੇ ਹੋ?
ਭਾਜੀ, ਬਹੁਤ ਵਧੀਆ।
ਬਾਈ ਜੀ ਉਹਨਾਂ ਨੂੰ ਭੁੱਲ ਕੇ ਬੋਲਣਾ ਤੂੰ, ਇਹ ਨਹੀਂ ਵੀ ਆਪਾਂ ਮੂੰਹ ਤੋਂ ਤਾਰੀਫ ਕਰਨੀ ਆ।
ਨਹੀਂ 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 ਭਾਜੀ, ਬਹੁਤ ਵਧੀਆ ਚੱਲਦੇ ਆ।
ਕੋਈ ਰਿਪੇਅਰ ਪੂਰ ਤਾਂ ਨਹੀਂ ਉਹਨਾਂ ਨੇ ਜ਼ਿਆਦਾ ਕੋਈ ਕੱਢੀ?
ਨਹੀਂ ਭਾਜੀ, ਰਿਪੇਅਰ ਨਹੀਂ ਕੱਢਦੇ। ਜਿੰਨੀ ਨੋਰਮਲ ਆ, ਨੋਰਮਲ
ਰਿਪੇਅਰ ਕੱਢਦੇ ਹੀ ਆ, ਫਿਰ ਮੌਕੇ ਤੇ ਕਰ ਦਿੰਦੇ ਹੱਲ ਜੇ ਕੋਈ ਹੋਵੇ ਪ੍ਰੋਬਲਮ।
ਨਾਰਮਲ, ਹਾਂ ਉਹ ਤਾਂ
ਹਾਂਜੀ।
ਨੋਰਮਲ ਜਿੰਨੀ ਕੁ ਜਿਹੜੀ ਚੀਜ਼ ਨੇ ਚੱਲਣਾ, ਉਹਨੇ ਰਿਪੇਅਰ ਤਾਂ ਕੱਢਣੀ ਹੈ।
ਕੱਢਣੀ ਆ। ਹਾਂ,
ਹਾਂਜੀ ਹਾਂਜੀ
ਚੌਥਾ ਬੇਲਰ ਲੈ ਕੇ ਚੱਲੇ ਜੀ ਅਸੀਂ।
ਇਹ ਚੌਥਾ।
ਹਾਂਜੀ।
ਚੌਥਾ ਹੈ ਜੀ।
ਇਹ ਤੋਂ ਬਾਅਦ 'ਚ ਇੱਕ ਹੋਰ ਜਾਣਾ, ਸੇਮ ਮਾਡਲ।
ਵੈਰੀ ਗੁੱਡ, ਮੁਬਾਰਕਾਂ ਜੀ। ਇਹ ਤੋਂ ਬਾਅਦ ਇੱਕ ਹੋਰ ਜਾਣਾ ਹੋ ਗਿਆ। ਬਾਈ ਜੀ ਦੱਸਦੇ ਆ,
ਇਹਦੇ ਸਰਵਿਸ ਬਹੁਤ ਵਧੀਆ ਹੈ ਜੀ, ਜੇ ਕੋਈ ਬ੍ਰੇਕ ਡਾਊਨ ਆਉਂਦੀ ਵੀ ਆ ਤੇ 1-2 ਘੰਟੇ ਦੇ ਵਿੱਚ ਵਿੱਚ ਉਹਨੂੰ ਕਰ ਦਿੰਦੇ ਆ।
ਪਹੁੰਚਦੇ ਆ।
ਰਾਤ ਨੂੰ 1 ਵਜੇ ਫੋਨ ਕਰੋ, 1 ਵਜੇ ਪਹੁੰਚਦੇ ਫੀਲਡ 'ਚ।
ਉਹ ਤਾਂ ਮੈਂ ਵੈਰੀ ਗੁੱਡ, ਉਹ ਤਾਂ ਮੈਂ ਦੇਖਿਆ ਵੀ ਨਾ ਬਾਈ ਜੀ ਦੇ ਕੋਲੇ ਜਿੰਨਾ ਹਿਸਾਬ ਕਿਤਾਬ ਰੱਖੀ ਫਿਰਦੇ ਆ, ਉਸ ਹਿਸਾਬ ਨਾਲ ਮਗਰ ਪਹੁੰਚ ਕਰਨੀ।
ਸਰਵਿਸ ਬਹੁਤ ਵਧੀਆ ਜੀ।
ਹਾਂ, ਸੋਹਣਾ ਸੋਹਣਾ ਚੱਲੇ।
ਹਾਂਜੀ ਹਾਂਜੀ।
ਤੇ ਕਿਵੇਂ ਇਹ ਆਪਣੇ ਏਰੀਏ ਚਲਾਉਣਾ ਕਿ ਪਾਸੇ ਵੀ ਲੈ ਕੇ ਜਾਣਾ?
ਆਪਣੇ ਜੀ
ਜਿੱਥੇ ਹਾਂਜੀ ਹਾਂਜੀ।
ਇੱਥੇ ਹੀ। ਚਲੋ ਵਧੀਆ। ਤੇ ਹੋਰ ਵੀ ਇੱਥੋਂ ਲਿਆ ਕੁਛ ਦੂਜੇ ਰੂਟਾਵੇਟਰ?
ਇਹ ਦੂਜੇ ਲਏ ਅਸੀਂ, ਰੀਪਰ ਲਏ ਦੋ।
ਨਹੀਂ ਨਹੀਂ ਭਾਜੀ, ਇਹ ਰੀਪਰ।
ਰੀਪਰ।
ਹਾਂਜੀ
ਰੀਪਰ, ਹਾਂਜੀ ਹਾਂਜੀ ਹਾਂਜੀ
ਅੱਛਾ, ਰੀਪਰ ਲੈ, ਠੀਕ ਆ ਬਈ। ਵੀ ਸ਼ਕਤੀਮਾਨ ਦਾ ਪ੍ਰੋਡਕਟ ਤੁਸੀਂ ਪਹਿਲਾਂ ਵਰਤਿਆ ਹੋਇਆ
ਹਾਂਜੀ,
ਹਾਂਜੀ ਹਾਂਜੀ
ਵੀ ਅੱਜ ਕੋਈ ਨਾ?
ਬੇਲਰ ਦੋ ਲਏ ਹੁਣ।
ਹਾਂਜੀ ਹਾਂਜੀ।
ਠੀਕ ਆ ਬਈ, ਮੇਰੇ ਯਕੀਨ
ਦੋ ਬੇਲਰ ਅੱਗੇ ਸੀਗੇ, ਦੋ ਹੁਣ ਲੈ ਲਏ।
ਯਕੀਨ ਬਣਿਆ ਹੋਇਆ ਤੁਹਾਡਾ।
ਹਾਂਜੀ ਹਾਂਜੀ ਹਾਂਜੀ।